ਪਿੰਜੌਰ ਵਰਗੀ ਖੂਬਸੂਰਤ ਜਗ੍ਹਾ ਸ਼ਿਮਲਾ ਦੀ ਗੱਲ ਕਰ ਰਹੇ ਨੇ, ਉੱਥੋਂ ਦੀ ਇੱਕ ਖਬਰ ਹੈ, ਖਬਰ ਖੂਬਸੂਰਤ ਨਹੀਂ ਹੈ, ਪਰ ਉੱਥੇ ਕਹਿੰਦੇ ਬੋਰਡਿੰਗ ਸਕੂਲ ਦੇ ਵਿੱਚੋਂ ਤਿੰਨ ਬੱਚੇ ਛੋਟੇ ਛੋਟੇ ਛੇਵੀਂ ਕਲਾਸ ਦੇ ਬੱਚੇ ਜਿਹੜੇ ਆ ਨਾ, ਉਹ ਲਾਪਤਾ ਹੋ ਗਏ। ਹਾਲਾਂਕਿ ਬਾਅਦ ਦੇ ਵਿੱਚ ਲੱਭ ਗਏ ਬੱਚੇ, ਪਰ ਇਹ ਬੜਾ ਵੱਡਾ ਸਵਾਲ ਹੈ ਕਿ ਇਸ ਤਰ੍ਹਾਂ ਸਕੂਲ ਦੇ ਵਿੱਚੋਂ ਬੱਚੇ ਕਿਵੇਂ ਲਾਪਤਾ ਹੋ ਸਕਦੇ ਹੈ ਤੇ ਉਹ ਇੰਨੀ ਦੂਰ ਕਿਵੇਂ ਜਾ ਸਕਦੇ ਆ?
ਨਹੀਂ, ਉਹ ਲਾਪਤਾ ਹੋਈ ਨਹੀਂ, ਉਹ ਤਾਂ ਅਗਵਾ ਹੋਏ ਨੇ।
ਹੂੰ
ਲਾਪਤਾ ਤੇ ਹੋਏ ਨਹੀਂ ਹੈ ਨਾ।
ਜੀ।
ਲਾਪਤਾ ਦਾ ਮਤਲਬ ਇਹ ਹੁੰਦਾ ਹੈ ਕਿ ਕੋਈ ਬੱਚਾ ਜਾਂ ਬੱਚੇ ਮਿਸਿੰਗ ਨੇ, ਉਹ ਲੱਭ ਨਹੀਂ ਰਹੇ। ਉਹ ਤਾਂ ਲੱਭ ਵੀ ਗਏ ਤੇ ਉਹ ਆਪਣੀ ਮਰਜ਼ੀ ਨਾਲ, ਉਹ ਆਪਣੀ ਮਰਜ਼ੀ ਨਾਲ ਕਿਤੇ ਗਏ ਹੀ ਨਹੀਂ।
ਲੱਭ ਗਏ, ਫਿਰ ਅਗਵਾ ਵਾਲੀ ਗੱਲ ਤੇ ਫਿਰ ਬਾਅਦ ਚ ਹੋਈ ਨਾ। ਹੂੰ
ਜਦੋਂ ਕੋਈ ਬੰਦਾ ਕਿਸੇ ਨੂੰ ਪੁਚਲਾ ਕੇ ਲੈ ਜਾਵੇ ਜਾਂ ਹਥਿਆਰ ਦੀ ਨੋਕ ਤੇ ਲੈ ਜਾਵੇ, ਉਹ ਅਗਵਾ ਦਾ ਮਾਮਲਾ ਬਣ ਜਾਂਦਾ।
ਜੀ।
ਉਹ ਤੇ ਬਰਾਮਦ ਹੋਏ ਨੇ ਗਾਂਹ ਜਾ ਕੇ ਸ਼ਾਇਦ Kotkhai ਦੇ ਕੋਲ।
ਹਾਂਜੀ, ਹਿਮਾਚਲ ਦੇ ਵਿੱਚ Kotkhai.
ਹੁਣ ਉਹਦੇ ਵਿੱਚ ਵੀ ਇੱਕ ਬੜਾ ਪੇਚ ਫਸਦਾ।
ਹੂੰ
ਪੇਚ ਇਹ ਫਸਦਾ ਹੈ ਕਿ ਉਹ ਬੰਦਾ ਘਾਤ ਲਾ ਕੇ ਤੁਰਿਆ ਫਿਰਦਾ ਸੀ। ਅਸਲ ਦੇ ਵਿੱਚ ਉਹ ਇਸੇ ਸਕੂਲ ਦਾ, ਜਿਹੜਾ ਬਿਸ਼ਪ ਕਾਟਨ ਸਕੂਲ ਆ, ਇਹ ਅੰਗਰੇਜ਼ਾਂ ਨੇ ਬਹੁਤ ਪੁਰਾਣਾ ਸਕੂਲ, ਮੇਰੇ ਖਿਆਲ ਦੇ ਨਾਲ ਸ਼ਾਇਦ ਉੱਨੀਵੀਂ ਸਦੀ ਚ ਖੋਲ੍ਹਿਆ ਸੀਗਾ।
ਹੂੰ
ਬਿਸ਼ਪ ਕਾਟਨ ਸਕੂਲ ਬੜਾ ਮਸ਼ਹੂਰ ਆ।
ਜੀ।
ਕਮਾਲ ਦੀ ਗੱਲ ਹੈ ਕਿ ਅਗਵਾ ਕਰਤਾ ਵੀ ਇੱਥੋਂ ਦਾ ਸਟੂਡੈਂਟ ਰਿਹਾ, ਇੱਥੋਂ ਦਾ ਸਟੂਡੈਂਟ ਰਿਹਾ, ਉਹਨੂੰ ਸਾਰੀਆਂ ਚੀਜ਼ਾਂ ਦਾ ਪਤਾ ਸੀਗਾ, ਯਾਨੀ ਉਹ ਘਾਤ ਲਾ ਕੇ ਤੁਰਿਆ ਫਿਰਦਾ ਸੀ।
ਹੂੰ ਜੀ, ਇਸੇ ਕਰਕੇ ਉਹਨੂੰ ਜਾਣਕਾਰੀਆਂ ਹੋਣਗੀਆਂ ਜੀ।
ਇਹ ਤਿੰਨ ਬੱਚੇ ਘੁੰਮਣ ਘਮਾਉਣ ਵਾਸਤੇ ਰੱਖੜੀ ਕਰਕੇ ਉਹ ਪਾਸ ਬਣਾ ਕੇ ਨਿਕਲੇ ਸੀਗੇ। ਇਹਨੇ ਲਿਫਟ ਦੇ ਬਹਾਨੇ ਉਹਨਾਂ ਨੂੰ ਚੜ੍ਹਾ ਲਿਆ ਤੇ ਫਿਰ ਡਰਾ ਕੇ ਤੇ ਉਹਨਾਂ ਦਾ ਚਾਰ ਮੰਜ਼ਲਾ ਸ਼ਾਇਦ ਮਕਾਨ ਸੀਗਾ, ਉਹਦੇ ਵਿੱਚ ਉਹਨੇ ਜਾ ਕੇ ਤੇ ਬੰਦ ਕਰਤੇ।
ਜੀ। ਹੂੰ
ਬੰਦਾ ਉਹ ਪੜ੍ਹਿਆ ਲਿਖਿਆ ਬਹੁਤ ਸੀਗਾ।
ਹੂੰ
ਉਸਨੇ ਕੀ ਕੀਤਾ ਕਿ ਕੁਝ ਬਾਹਰਲੇ ਮੁਲਕਾਂ ਦੇ ਨੰਬਰ ਜਿਹੜੇ ਸੀਗੇ ਕ੍ਰੀਏਟ ਕਰਕੇ ਤੇ ਫਿਰੌਤੀ ਲਈ ਕਾਲਾਂ ਸਟਾਰਟ ਕਰਤੀਆਂ।
ਜੀ।
ਤੇ ਇਧਰੋਂ ਹੁਣ ਤੁਹਾਨੂੰ ਪਤਾ ਹੀ ਆ ਕਿ ਭਾਈ ਇਸ ਤਰ੍ਹਾਂ ਦੇ, ਕਿਉਂਕਿ ਇੱਕ ਤੇ ਮੇਰੇ ਖਿਆਲ ਦੇ ਨਾਲ ਬੈਂਸ ਸਾਹਿਬ ਦਾ ਬਹੁਤ ਨੇੜ ਦਾ ਰਿਸ਼ਤੇਦਾਰ ਸੀਗਾ ਜਵਾਕ, ਸ਼ਾਇਦ ਕਜ਼ਨ ਬ੍ਰਦਰ ਸੀਗਾ ਹਰਜੋਤ ਬੈਂਸ ਜਿਹੜੇ ਸਿੱਖਿਆ ਮੰਤਰੀ ਹੈ।
ਹੂੰ ਜੀ। ਹੂੰ
ਇੱਕ ਗਾਂਹ ਕਿਸੇ ਹੋਰ ਵਿਧਾਇਕ ਦਾ ਪੜਪੋਤਰਾ ਸੀ ਮੇਰੇ ਖਿਆਲ ਨਾਲ, ਇੱਕ ਗਾਂਹ ਸ਼ਾਇਦ ਕਿਸੇ ਕਾਉਂਸਲਰ, ਮਤਲਬ ਕਿ ਸਾਰੀਆਂ ਰਿਚ ਫੈਮਲੀਆਂ, ਰਸੂਖਦਾਰ ਫੈਮਲੀਆਂ, ਉਹ ਤੇ ਭਾਅ ਦੀ ਬਣ ਗਈ।
ਚੰਗੇ ਪਰਿਵਾਰਾਂ ਦੇ ਬੱਚੇ ਜੀ। ਹੂੰ
ਫਿਰ ਉਹਨਾਂ ਨੇ ਤਿੰਨ ਚਾਰ ਸੌ ਕੈਮਰਾ ਜਦੋਂ ਖੰਗਾਲਿਆ ਹਿਮਾਚਲ ਪੁਲਿਸ ਨੇ, ਉਹਦੇ ਵਿੱਚ ਉਹ ਜਿਹੜੀ ਉਹਨੇ ਨੰਬਰ ਪਲੇਟ ਬਦਲੀ ਸੀ ਗੱਡੀ, ਉਹ ਜਿਹੜੀ ਉਹ ਨਜ਼ਰ ਆ ਗਈ ਤੇ ਫਿਰ ਉਹਨਾਂ ਨੇ ਫੋਲੋ ਕਰਕੇ ਉਸ ਬੰਦੇ ਨੂੰ ਟਰੇਸ ਕਰ ਲਿਆ, ਫੜ ਲਿਆ ਉਹਨਾਂ ਨੇ।
ਜੀ।
ਅਸਲ ਦੇ ਵਿੱਚ ਕੀ ਹੈ ਕਿ ਉਹ ਬੰਦਾ ਸ਼ਾਇਦ ਨਿਵੇਸ਼ਕ ਸੀਗਾ ਤੇ ਉਹਦੇ ਪੈਸੇ ਚਾਲੀ ਪੰਜਾਹ ਲੱਖ ਰੁਪਈਆ ਡੁੱਬ ਚੁੱਕਾ ਸੀ, ਸ਼ਾਇਦ ਸ਼ੇਅਰ ਬਾਜ਼ਾਰ ਦਾ ਚਸਕਾ ਸੀ ਉਸ ਨੂੰ।
ਹੂੰ
ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਕਹਿ ਲਓ ਪਰੇਸ਼ਾਨ ਸੀ ਕਿ ਘਾਟਾ ਹੋ ਗਿਆ, ਤੇ ਉਸ ਨੂੰ ਫਿਰ ਇਹੀ ਸ਼ਾਰਟਕਟ ਸੁੱਝਿਆ ਕਿ ਉਸ ਬੰਦੇ ਨੇ ਇਹ ਨਹੀਂ ਸੋਚਿਆ ਕਿ ਭਾਈ ਐਡੇ ਤਗੜੇ ਹਾਈ ਪ੍ਰੋਫਾਈਲ ਸਕੂਲ ਦੇ ਵਿੱਚੋਂ ਮੈਂ ਇਸ ਤਰ੍ਹਾਂ ਸਟੂਡੈਂਟ ਜਿਹੜੇ ਕਿ ਬਹੁਤ ਤਗੜੀਆਂ ਫੈਮਲੀਆਂ ਤੋਂ ਆਉਂਦੇ ਆ, ਉਹਨਾਂ ਨੂੰ ਅਗਵਾ ਕਰਾਂਗਾ, ਨਹੀਂ ਬਚ ਸਕਦਾ, ਨਹੀਂ ਬਚ ਸਕਦਾ।
ਜੀ। ਜੀ। ਹੂੰ ਨਤੀਜਾ ਵਧੀਆ ਨਹੀਂ ਹੋਵੇਗਾ।
ਔਰ ਨਾ ਹੀ ਐਡੀ ਜਲਦੀ ਫਿਰੌਤੀ ਮਿਲਦੀ ਹੁੰਦੀ ਹੈ ਇਹੋ ਜਿਹੇ ਮਾਮਲਿਆਂ ਦੇ ਵਿੱਚ।
ਹੂੰ।
ਸੋ ਇਸ ਕਰਕੇ ਉਹਨੇ ਜੋ ਕੀਤਾ ਬਹੁਤ ਗਲਤ ਕੀਤਾ ਤੇ ਨਾਲ ਦੀ ਨਾਲ ਫਿਰ ਉਹ ਪੁਲਿਸ ਨੇ ਉਹਨੂੰ ਧਰ ਦਬੋਚਿਆ। ਅਸਲ 'ਚ ਕਹਾਣੀ ਆ ਆਇਆ।
ਜੀ ਜੀ ਮਿੰਟੂ ਜੀ, ਅ, ਪ੍ਰਗਟ ਪ੍ਰਗਟ ਜੀ, ਇਸੇ ਕਰਕੇ ਨਾ ਖੂਬਸੂਰਤ ਤਾਂ ਨਹੀਂ ਮੈਂ ਕਿਹਾ ਕਿ ਜੇ ਬੱਚਿਆਂ ਬੱਚੇ ਸਕੂਲ ਦੇ ਵਿੱਚ ਵੀ ਸੇਫ ਨਹੀਂ ਹੈ ਨਾ, ਤੇ ਫਿਰ ਸੱਚੀ ਇਹ ਫਿਕਰਮੰਦ ਚੀਜ਼ ਹੁੰਦੀ ਹੈ ਕਿ ਬੋਰਡਿੰਗ ਵਰਗੇ ਸਕੂਲ ਜਿੱਥੇ ਸਿਕਿਉਰਿਟੀ ਵੀ ਹੁੰਦੀ ਆ ਤੇ ਬੱਚੇ ਵੀ ਜਿਵੇਂ ਮਿੰਟੂ ਜੀ ਦੱਸ ਰਹੇ ਕਿ ਹਾਈ ਪ੍ਰੋਫਾਈਲ ਘਰਾਂ ਦੇ ਬੱਚੇ ਨੇ ਉਹ ਜੀ।
ਨਹੀਂ, ਉਹ ਤੇ ਦੇਖੋ, ਉਹ ਤੇ ਪਾਸ ਲੈ ਕੇ ਗਏ ਨੇ, ਆਊਟਿੰਗ ਪਾਸ ਜਿਹੜਾ ਹੁੰਦਾ ਕਿ ਕਿਸੇ ਖਾਸ ਮੌਕੇ ਤੇ ਦੇ ਦਿੱਤਾ ਜਾਂਦਾ ਜੀ, ਅਸੀਂ ਨੇੜੇ ਜਾਣਾ ਜੀ, ਇੰਨੇ ਵੱਜ ਕੇ ਇੰਨੇ ਮਿੰਟ ਤੇ ਵਾਪਸ ਆ ਜਾਵਾਂਗੇ।
ਹੂੰ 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 ਹੂੰ
ਉਹ ਤੇ ਆਪਾਂ ਤਾਂ ਕਹੀਏ ਨਾ ਕਿ ਮੰਨ ਲਓ ਸਕੂਲ ਦੇ ਵਿੱਚੋਂ ਕੋਈ ਅਗਵਾ ਕਰਕੇ ਲੈ ਗਿਆ, ਪਾਸ ਬਣਾ ਕੇ।
ਜੀ।
ਹਾਂ, ਇਹ ਆ ਕਿ ਪਾਸ ਕਿੱਥੋਂ ਦਾ ਬਣਿਆ, ਕਿਉਂ ਬਣਿਆ, ਉਹ ਪ੍ਰਬੰਧਕੀ ਤੌਰ ਤੇ ਸਵਾਲ ਹੋ ਸਕਦੇ ਆ ਕਿ ਕੀ ਇਸ ਤਰ੍ਹਾਂ ਠੀਕ ਹੈ, ਨਹੀਂ ਠੀਕ, ਨਹੀਂ ਕਹਿ ਸਕਦੇ।
ਹੂੰ ਹੂੰ ਹੂੰ
ਪਰ ਇਹ ਜਿਹੜਾ ਬੰਦਾ ਸੀਗਾ ਇਹ ਤਾਕ 'ਚ ਸੀਗਾ। ਉਹ ਤਿੰਨ ਬੱਚੇ ਜਿਹੜੇ ਸੀਗੇ ਇਸਨੇ ਦੇਖਿਆ ਤੇ ਇਹਨੇ ਲਿਫਟ ਦੇ ਬਹਾਨੇ ਉਹਨਾਂ ਨੂੰ ਚੜਾ ਲਿਆ।
ਜੀ ਜੀ ਮਿੰਟੂ ਜੀ, ਖੈਰ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜੇ ਹੋਏ ਨੇ। ਥੋੜ੍ਹਾ ਜਿਹਾ ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰਦੇ ਚਲੋ, ਥੋੜ੍ਹਾ ਜਿਹਾ ਦਸ ਕੁ ਮਿੰਟ ਆਪਣੇ ਕੋਲ ਸਮਾਂ ਹੈਗਾ, ਆਪਾਂ ਗੱਲਾਂ ਬਾਤਾਂ ਹੋਰ ਕਰਦੇ ਹਾਂ। ਮਿੰਟੂ ਜੀ, ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਹਟ ਕੇ ਆਪਾਂ ਦੋ ਖਬਰਾਂ ਸਾਂਝੀਆਂ ਕਰਦੇ ਹਾਂ ਦੋਸਤਾਂ ਦੇ ਨਾਲ। ਇੱਕ ਤੇ ਬੈਂਕ ਦੀ ਖਬਰ ਹੈ, ਉਹ ਆਪਾਂ ਪੰਜ ਹਜ਼ਾਰ ਤਾਂ ਸੁਣਿਆ ਸੀਗਾ ਵੀ ਘੱਟ ਤੋਂ ਘੱਟ ਜਿਹੜਾ ਬੈਲੈਂਸ ਹੈ, ਘੱਟ ਤੋਂ ਘੱਟ ਬਕਾਇਆ ਜਿਹੜਾ ਉਹ ਖਾਤੇ ਦੇ ਵਿੱਚ ਪੰਜ ਹਜ਼ਾਰ ਰੱਖਣਾ ਹੈ। ਹੁਣ ਕਹਿੰਦੇ ਕਿ I C I C I bank ਹੈ ਜਿਹੜਾ, ਉਹਨਾਂ ਨੇ ਕਹਿ ਤਾ ਵੀ ਪੰਜਾਹ ਹਜ਼ਾਰ ਰੱਖੋ ਘੱਟੋ ਘੱਟ, ਤੇ ਜੇ ਨਹੀਂ ਰੱਖਦੇ ਤੇ ਪੈਨਲਟੀ ਵੀ ਕਾਫੀ ਮੋਟੀ ਆ। ਇਹ ਤੇ ਬੜਾ ਔਖਾ ਕੰਮ ਹੋ ਜਾਣਾ, ਵੱਡੀ ਰਕਮ ਹੈ।
ਗੁਜ਼ਿਸ਼ਤਾ ਵੀਕਐਂਡ ਤੇ ਨਾ ਅਸੀਂ ਬਠਿੰਡੇ ਵੱਲ ਗਏ ਸੀਗੇ ਤੇ ਉੱਥੇ ਕਿਸੇ ਬੈਂਕਰ ਦੇ ਨਾਲ ਬੈਠਣ ਦਾ ਸਬੱਬ ਬਣਿਆ।
ਹੂੰ।
ਠੀਕ ਹੈ ਜੀ, ਬੜੀ ਦਿਲਚਸਪ ਗੱਲ ਦੱਸੀ। ਦੋ ਬੈਂਕਾਂ ਦਾ ਜ਼ਿਕਰ ਕੀਤਾ ਜਿਹਦੇ ਵਿੱਚ ਉਹ ਕੰਮ ਕਰਦੇ ਸੀ, ਇੱਕ ਬੈਂਕ ਉਹ, ਇੱਕ ਦੂਸਰਾ।
ਜੀ।
ਤਾਂ ਉਹ ਕਹਿੰਦੇ ਵੀ ਮੈਂ ਬੈਠੇ ਬੈਠੇ ਨੇ ਟਾਈਮ ਪਾਸ ਕੀਤਾ ਤੇ ਦੇਖਿਆ ਬੈਲੈਂਸ ਸ਼ੀਟਾਂ, ਤਿਮਾਹੀ ਇਹਨਾਂ ਦੇ ਨਾ ਕੁਆਟਰ ਦੇ ਹਿਸਾਬ ਨਾਲ ਪ੍ਰੋਫਿਟ ਹੁੰਦੇ ਨੇ।
ਹੂੰ ਹਾਂਜੀ। ਹੂੰ
ਦੋ ਬੈਂਕਾਂ ਦਾ ਜ਼ਿਕਰ ਕੀਤਾ ਉਹਨਾਂ ਨੇ ਕਿ ਮਿਨੀਮਮ ਬੈਲੈਂਸ ਤੋਂ ਇੱਕ ਦੀ ਢਾਈ ਸੌ ਕਰੋੜ ਸ਼ਾਇਦ ਕਮਾਈ ਹੈ, ਇੱਕ ਦੀ ਸ਼ਾਇਦ ਉਹ ਕਿਉਂਕਿ ਬਹੁਤ ਵੱਡਾ ਬੈਂਕ ਇੰਡੀਆ ਦਾ, ਕਿ ਉਹਨਾਂ ਦੀ ਤੇ ਸ਼ਾਇਦ ਦੋ ਹਜ਼ਾਰ ਕਰੋੜ, ਮੈਨੂੰ ਹੁਣ ਸਕਿਪ ਹੋ ਗਿਆ ਐਗਜ਼ੈਕਟ।
ਹੂੰ ਮਿਨੀਮਮ ਬੈਲੈਂਸ ਦੀ ਪਲੰਟੀ ਤੋਂ।
ਹਾਂਜੀ, ਮਿਨੀਮਮ ਬੈਲੈਂਸ ਤੋਂ ਮਤਲਬ ਕਿ ਪ੍ਰੋਫਿਟ ਦੇ ਵਿੱਚ ਕਿੱਦਾਂ ਆਉਂਦੇ ਨੇ ਬੈਂਕ।
ਜੀ।
ਇਹ ਹੁਣ ਦੇਖੋ ਆ ਮੋਦੀ ਗਵਰਨਮੈਂਟ ਦੇ ਵਿੱਚ ਹੀ ਆ ਸਭ ਕੁਝ ਆਇਆ।
ਹੂੰ
ਮਿਨੀਮਮ ਬੈਲੈਂਸ ਯਾਰ, ਮਿਨੀਮਮ ਬੈਲੈਂਸ ਪਹਿਲੀ ਗੱਲ ਤੇ ਉਹ ਗਰੀਬ ਦਾ ਹੀ ਹੋਊਗਾ, ਅਮੀਰ ਦਾ ਮਿਨੀਮਮ ਬੈਲੈਂਸ ਕੀ ਹੋਣਾ?
ਮਿਨੀਮਮ ਬੈਲੈਂਸ ਉਹ ਥੋੜ੍ਹੀ ਸੋਚੇਗਾ ਵੀ ਇੰਨਾ ਕੁ ਰੱਖਣਾ ਜ਼ਰੂਰੀ।
ਮਤਲਬ ਇਹ ਆ ਕਿ ਇਹ ਜਿਹੜਾ ਪੈਸਾ ਆ ਰਿਹਾ ਹੈ ਇੰਨੇ ਵੱਡੇ ਪੱਧਰ ਤੇ, ਯਾਨੀ ਮਿਨੀਮਮ ਬੈਲੈਂਸ ਤੋਂ ਇਹ ਗਰੀਬਾਂ ਨੂੰ ਨਿਚੋੜਿਆ ਜਾ ਰਿਹਾ ਹੈ।
ਜੀ। ਬਿਲਕੁਲ ਬਿਲਕੁਲ।
ਯਾਨੀ ਬੈਂਕ ਖਾਤੇ, ਤੁਹਾਨੂੰ ਯਾਦ ਹੋਣਾ ਮੋਦੀ ਸਾਹਿਬ ਨੇ ਬਹੁਤ ਧੜੱਲੇ ਨਾਲ ਬੈਂਕ ਖਾਤੇ ਖੁਲਵਾਏ ਸੀਗੇ। ਚਲੋ ਕੁਝ ਚੀਜ਼ਾਂ ਇਹਨਾਂ ਨੇ ਠੀਕ ਵੀ ਕੀਤੀਆਂ ਕਿ ਬਹੁਤ ਸਾਰੀਆਂ ਟ੍ਰਾਂਜੈਕਸ਼ਨ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਹੁਣ ਜੁਗਾੜ ਇਸ ਤਰ੍ਹਾਂ ਦਾ ਕਿ ਤੁਸੀਂ ਯੂ ਪੀ I through ਆ ਗਏ, ਤੁਸੀਂ ਮਤਲਬ ਕਿ ਰਿਕਾਰਡ 'ਚ ਆ ਜਾਂਦੇ ਹੋ ਤੁਸੀਂ, ਠੀਕ ਹੈ ਨਾ ਜੀ।
ਜੀ। ਹੂੰ ਆਲਮੋਸਟ ਆ ਗਿਆ ਜੀ।
ਤਾਂ ਮਤਲਬ ਕਿ ਪਰ ਦੂਜੇ ਪਾਸੇ ਆਹ ਚੀਜ਼ਾਂ ਨੇ ਮਤਲਬ ਲੋਕਾਂ ਨੂੰ ਛਿੱਲਤਾ ਬੁਰੀ ਤਰ੍ਹਾਂ ਬੁਰੀ ਤਰ੍ਹਾਂ।
ਹੂੰ।
ਹੁਣ ਆ ਜਿਹੜਾ ਆਈ ਸੀ ਆਈ ਸੀ ਆਈ ਬੈਂਕ ਆ, ਇੱਕ ਦੇ ਨਾਂ ਹੀ ਇਹਦਾ ਮੈਨੂੰ ਤੇ ਬੜਾ ਮੁਸ਼ਕਲ ਨਾਲ ਲੈਣਾ ਪੈਂਦਾ, ਆਈ ਸੀ ਆਈ ਸੀ ਆਈ ਹਾਂਜੀ ਬੈਂਕ ਦੇ ਵਿੱਚ ਕਹਿੰਦੇ ਕਿ ਇਹਨਾਂ ਨੇ ਪੰਜਾਹ ਹਜ਼ਾਰ ਕਰ ਦਿੱਤਾ ਨਵੇਂ ਖਾਤਿਆਂ ਵਾਸਤੇ ਮਿਨੀਮਮ ਬੈਲੈਂਸ ਆ, ਠੀਕ ਹੈ ਨਾ ਜੀ।
<laughs> ਆਈ ਇੱਕ ਅੱਧੇ ਵਾਰੀ ਰਹਿ ਜਾਂਦੀ ਹੈ, ਇੱਕ ਅੱਧੇ ਵਾਰੀ ਵੱਧ ਜਾਂਦੀ ਹੈ। ਹੂੰ।
ਆ ਮੈਂ ਪੜ੍ਹ ਰਿਹਾ ਵਾਂ ਕਿ ਇਕੱਤੀ ਜੁਲਾਈ ਵੀਹ ਸੌ ਪੱਚੀ ਤੱਕ ਬੱਚਤ ਬੈਂਕ ਖਾਤਿਆਂ ਤੇ ਜਿਹੜਾ ਹੈਗਾ ਮਿਨੀਮਮ ਬੈਲੈਂਸ ਉਹ ਦਸ ਹਜ਼ਾਰ ਰੁਪਏ ਸੀਗਾ।
ਜੀ।
ਹੁਣ ਇਹਨਾਂ ਦੀ ਵੈਬਸਾਈਟ ਦੇ ਅਨੁਸਾਰ ਇਹ ਕਹਿੰਦੇ ਆ ਜੀ ਕਿ ਜਿਹੜਾ ਅਰਧ ਸ਼ਹਿਰੀ ਇਲਾਕਾ ਹੈ ਉਹ ਪਹਿਲਾਂ ਪੰਜ ਹਜ਼ਾਰ ਰੁਪਏ ਮਿਨੀਮਮ ਬੈਲੈਂਸ ਰੱਖ ਸਕਦਾ ਸੀ, ਹੁਣ ਪੱਚੀ ਹਜ਼ਾਰ।
ਹੂੰ।
ਕਮਾਲ ਦੀ ਗੱਲ, ਅਰਧ ਸ਼ਹਿਰੀ। ਫਿਰ ਅੱਗੇ ਆ ਜਾਓ ਪੇਂਡੂ, ਨਰੋਲ ਪੇਂਡੂ ਇਲਾਕਾ ਵੀ ਉੱਥੇ ਦੇ ਜੇ ਕੋਈ ਗਾਹਕ ਆ ਤਾਂ ਪਹਿਲਾਂ ਆਪਦਾ ਜਿਹੜਾ ਸੀਗਾ ਉਹ ਪੱਚੀ ਸੌ ਰੱਖਦਾ ਮਿਨੀਮਮ, ਉਹ ਵਧਾ ਕੇ ਇਹਨਾਂ ਨੇ ਕਰ ਦਿੱਤਾ ਸਿੱਧਾ ਦਸ ਹਜ਼ਾਰ।
ਜੀ। ਹੂੰ। ਜੀ। ਪੱਚੀ ਸੌ ਤੋਂ ਦਸ ਹਜ਼ਾਰ।
ਇੱਕ ਪੇਂਡੂ ਗਰੀਬ ਦਸ ਹਜ਼ਾਰ ਰੁਪਇਆ ਬੈਂਕ 'ਚ।
ਹੂੰ।
ਸਰ ਸਰ ਮੈਂ ਆਪਦੀ ਗੱਲ ਦੱਸਾਂ, ਵੀਹ ਬਾਈ ਤਰੀਕ ਤੋਂ ਬਾਅਦ ਤੇ ਮੇਰੇ 'ਚ ਬੈਂਕ 'ਚ ਰਹਿ ਜਾਂਦੇ ਕੋਈ ਕਈ ਵਾਰ ਹਜ਼ਾਰ ਦੋ ਹਜ਼ਾਰ ਚਾਰੇ, ਕਈ ਸੌਵਾਂ 'ਚ ਆ ਜਾਂਦੇ ਆ ਜੀ।
ਜਮ੍ਹਾਂ ਕਰਕੇ ਨਹੀਂ ਰੱਖ ਸਕਦਾ ਕੋਈ। ਅਕਸਰ ਹੁੰਦੇ ਆ ਜੀ, ਅਕਸਰ ਹੁੰਦੇ ਆ, ਬਿਲਕੁਲ ਬਿਲਕੁਲ।
ਹੋਰ ਕੀ, ਆਪਾਂ ਕਿਤੇ ਕੋਈ ਹੈਗਾ ਵੀ ਗੌਤਮ ਅਡਾਨੀ ਦੇ ਕੋਈ ਰਿਸ਼ਤੇਦਾਰ ਆ?
ਹੂੰ। <laughs> ਸੱਚੀ ਗੱਲ ਹੈ।
ਤਾਂ ਗੱਲ ਇਹ ਆ ਸਾਹਿਬ ਕਿ ਇਹਨਾਂ ਨੇ ਤਾਂ ਕਮਾਲ ਹੀ ਕਰ ਦਿੱਤੀ ਆ।
ਹੂੰ।
ਜੇ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਕਹਿੰਦੇ ਆ ਕਿ ਜਾਂ ਤਾਂ ਪੰਜ ਸੌ ਰੁਪਏ ਜੋ ਵੀ ਮਤਲਬ ਕਿ ਹੁੰਦਾ ਜੁਰਮਾਨਾ, ਤੇ ਜਾਂ ਰਾਸ਼ੀ ਦਾ ਛੇ ਪਰਸੈਂਟ ਜੁਰਮਾਨੇ ਦੇ ਰੂਪ ਦੇ ਵਿੱਚ ਵਸੂਲ ਕਰਨਗੇ।
ਜੀ। ਹੂੰ।
ਤੁਸੀਂ ਅੰਦਾਜ਼ਾ ਲਾ ਲਓ ਸਰ ਇਹ ਕੀ ਚੱਲ ਰਿਹਾ। ਤੇ ਬਚਤ ਖਾਤਿਆਂ ਦੇ ਵਿੱਚ ਕਹਿੰਦੇ ਸਾਲਾਨਾ ਢਾਈ ਪਰਸੈਂਟ ਵਿਆਜ ਮਿਲੇਗਾ, ਸਿਰਫ ਸਿਰਫ ਢਾਈ ਪਰਸੈਂਟ। ਕਮਾਲ ਦੀ ਗੱਲ। ਤੇ ਇਹ ਜਿਹੜਾ ਨਿਯਮ ਆ ਉਹ ਇਹਨਾਂ ਨੇ ਨਵੇਂ ਖਾਤਿਆਂ ਤੇ ਲਾਗੂ ਕੀਤਾ।
ਜੀ।
ਯਾਨੀ ਜੇ ਇੱਕ ਅਗਸਤ ਤੋਂ ਬਾਅਦ ਮੰਨ ਲਓ ਕੋਈ ਖਾਤਾ ਖੁਲਾਉਂਦਾ ਇਹੋ ਜਿਹੇ ਬੈਂਕਾਂ ਦੇ ਵਿੱਚ, ਤੇ ਫਿਰ ਬਈ ਆਹ ਸਿਸਟਮ ਚੱਲੇਗਾ। ਮੈਂ ਹੈਰਾਨ ਆ ਸੁਖਮ ਸਾਹਿਬ ਕਿ ਯਾਰ ਇਹੋ ਜਿਹੀ ਲੁੱਟ ਤੇ ਇਸ ਮੁਲਕ ਦਾ ਆਵਾਮ ਬੋਲਦਾ ਹੀ ਨਹੀਂ, ਬੋਲਦਾ ਹੀ ਨਹੀਂ ਹੈ।
ਹੂੰ। ਜੀ ਜੀ।
ਹੋਰ ਹੀ ਵਾਫਰ ਗੱਲਾਂ, ਵਾਹੀਆਤ ਗੱਲਾਂ ਜਿਹੜੀਆਂ ਨੇ ਉਹ ਉਹਨਾਂ ਦੇ ਵਿੱਚ ਉਲਝੇ ਹੋਏ ਲੋਕ ਆ। ਕਿੰਨੀ ਵੱਡੀ ਲੁੱਟ ਹੈ।
ਹੂੰ।
ਮੇਰੇ ਤੇ ਉਧਰ ਕਪਾਟ ਖੁੱਲ ਗਏ ਜੀ ਜਦੋਂ ਗੱਲਾਂ ਕੀਤੀਆਂ ਨਾ ਵੀ ਜਿਸ ਤਰੀਕੇ ਨਾਲ ਵੀ ਮਿਨੀਮਮ ਬੈਲੈਂਸ ਤੋਂ ਬੈਂਕ ਕਿੰਨੀ ਕਮਾਈ ਕਰ ਰਹੇ ਨੇ।
ਕਮਾਈ ਕਰਦਾ ਹਜ਼ਾਰਾਂ ਕਰੋੜ।
ਤਾਂ ਮਿਨੀਮਮ ਬੈਲੈਂਸ ਦਾ ਮਤਲਬ ਕਿ ਗਰੀਬ ਤੋਂ ਜਾਂ ਮੇਰੇ ਵਰਗਾ ਆਰਥਿਕ ਤੌਰ ਤੇ ਕਹਿ ਲਓ ਕਿ ਜਿਹੜਾ ਆਈ ਚਲਾਈ ਵਾਲਾ, ਉਹਨਾਂ ਤੋਂ ਹੀ ਇੰਨੀ ਕਮਾਈ ਕਰੀ ਜਾਂਦੇ ਆ।
ਹੂੰ। ਜੀ, ਉਹ ਜਿਹੜਾ ਜਮ੍ਹਾਂ ਰੱਖ ਨਹੀਂ ਸਕਦਾ ਜੀ, ਤਾਂ ਬਸ ਉਨਾ ਕੁ ਕਮਾਉਣਾ, ਉਨਾ ਕੁ ਖਾਣਾ, ਉਹਦੇ ਵਾਲਾ ਜਿਹੜਾ ਚੱਲਦਾ ਕੰਮ।
ਬਿਲਕੁਲ ਜੀ,
ਮਿੱਤਰ ਕਹਿ ਰਹੇ ਨੇ ਕਿ ਮੈਂ ਖਾਤਾ ਖੁਲਵਾਇਆ ਸੀਗਾ, ਮੈਨੇਜਰ ਨੇ ਕਿਹਾ ਕਿ ਦਸ ਹਜ਼ਾਰ ਇੱਕ ਵਾਰੀ ਪਾ ਦਿਓ ਤੇ ਫੇਰ ਕਢਵਾ ਲਿਓ, ਕੋਈ ਦਿੱਕਤ ਨਹੀਂ।
ਐਲੀਜ਼ ਕਹਿ ਰਹੇ ਨੇ ਇਹ ਤੇ।
ਪਰ ਜਦੋਂ ਦਾ ਮੈਂ ਬੈਂਕ ਖਾਤਾ ਖੁਲਵਾਇਆ ਉਦੋਂ ਪਹਿਲਾਂ ਤਾਂ ਹੈ ਨਹੀਂ ਸੀ ਕੁਛ, ਬਾਅਦ ਦੇ ਵਿੱਚ ਲਾਗੂ ਹੋਇਆ ਮਿਨੀਮਮ ਬੈਲੈਂਸ ਆ ਰੱਖਣੇ ਜੀ, ਇੰਨੇ ਰੱਖਣੇ ਜ਼ਰੂਰੀ ਆ।
ਜੀ। ਹੂੰ
ਇਹ ਤਾਂ ਅਜੇ ਕੱਲ੍ਹ ਦੀਆਂ ਗੱਲਾਂ ਨੇ, ਮੈਨੂੰ ਯਾਦ ਹੈ, ਪਹਿਲਾਂ ਤਾਂ ਨਹੀਂ ਸੀ ਸਿਸਟਮ ਸੁਣਿਆ।
ਹੂੰ
ਮਾਫ ਕਰਨਾ, ਬੈਂਕ ਖਾਤੇ ਤੇ ਪਹਿਲਾਂ ਵੀ ਉਹ ਆਪਣੇ ਪਿੰਡਾਂ 'ਚ ਹੁੰਦੇ ਸਨ, ਕਿਹੜਾ ਮਿਨੀਮਮ ਬੈਲੈਂਸ ਕਦੇ ਸ਼ਬਦ ਸੁਣਿਆ ਸੀ?
ਨਹੀਂ ਜੀ, ਬਿਲਕੁਲ।
ਹੈਰਾਨਗੀ ਦੀ ਗੱਲ ਹੈ। ਔਰ ਇਹ ਬਹੁਤ ਜ਼ਿਆਦਾ ਹੈ, ਪੰਜਾਹ ਹਜ਼ਾਰ ਸਰ ਕਿੱਥੋਂ, ਮਤਲਬ ਕਮਾਲ ਹੋ ਗਈ ਹੈ।
ਹੂੰ ਨਹੀਂ ਹੁੰਦਾ। ਮੈਨੂੰ ਪੰਜਾਹ ਹਜ਼ਾਰ ਕਮਾਉਂਦਾ ਕੌਣ ਹੈ ਜੀ? ਕਿੰਨੇ ਕੁ ਪਰਸੈਂਟ ਲੋਕ ਕਮਾਉਂਦੇ ਨੇ?
ਦਸ ਹਜ਼ਾਰ ਵੀ ਇੱਕ ਪੇਂਡੂ ਨੂੰ ਰੱਖਣਾ ਬਹੁਤ ਔਖਾ ਹੁੰਦਾ, ਕਈ ਵਾਰ ਲੋੜ ਵੇਲੇ ਸਾਰੇ ਕਢਾਉਣੇ ਪੈਂਦੇ ਆ ਜੀ।
ਵੱਡੀ ਗੱਲ ਹੈ। ਹੂੰ ਦੂਜੇ ਪਾਸੇ ਮਿੰਟੂ ਜੀ ਇਹੀ ਬੈਂਕ ਹੈ, ਖਾਤੇ ਖੁਲ੍ਹਾਉਣ ਵਾਸਤੇ, ਲਿਮਟਾਂ ਬਣਾਉਣ ਵਾਸਤੇ ਵੀ ਮਿੰਨਤਾਂ ਕਰਦੇ ਨੇ ਅਤੇ ਉੱਧਰੋਂ ਬੈਲੈਂਸ ਵਾਲਾ ਸਿਸਟਮ ਇੰਨਾ ਵਧਾਈ ਜਾਂਦੇ, ਪਤਾ ਨਹੀਂ ਸਮਝ ਨਹੀਂ ਆਉਂਦੀ ਇਹਨਾਂ ਦੀ। ਪਰ ਚਲੋ ਸਮਾਂ ਹੋ ਗਿਆ, ਜਾਂਦੇ ਜਾਂਦੇ ਨਾ ਦੋ ਕੁ ਮਿੰਟ ਦੀ ਗੱਲ ਆਪਾਂ ਜ਼ਰੂਰ ਹੋਰ ਕਰਨੀ ਆ। ਔਰ ਇਹ ਵੀ ਗੱਲ ਸਮਾਜ ਦੇ ਵਿੱਚੋਂ ਹੀ ਨਿਕਲੀ ਹੋਈ ਆ, ਪਰ ਹੈ ਇਹ ਕਹਿ ਲਓ ਕਿ ਉਸ ਉਹਨਾਂ ਘਰਾਂ ਦੀ ਜਿਨ੍ਹਾਂ ਦੇ ਵਿੱਚ ਬੱਚਿਆਂ ਨੂੰ ਸੰਭਾਲਣ ਵਾਸਤੇ, ਬੱਚਿਆਂ ਨੂੰ ਪਾਲਣ ਵਾਸਤੇ, ਜਿਵੇਂ ਹਿੰਦੀ 'ਚ ਕਹਿੰਦੇ ਹੁੰਦੇ ਆਇਆ ਰੱਖੀਆਂ ਹੁੰਦੀਆਂ ਨੇ, ਜਾਂ ਆਪਣੇ 'ਤੇ ਜਿਵੇਂ ਕਹਿ ਲਓ ਕਿ ਸੰਭਾਲਣ ਵਾਸਤੇ ਬੱਚਿਆਂ ਨੂੰ ਰੱਖੀਆਂ ਹੁੰਦੀਆਂ ਬੀਬੀਆਂ। ਪਰ ਕਹਿੰਦੇ ਕਿ ਬੱਚਿਆਂ ਦਾ ਮੋਹ ਬੀਬੀਆਂ ਦੇ ਵਿੱਚ ਉਹਨਾਂ ਦੇ ਵਿੱਚ ਵੱਧ ਪੈ ਜਾਂਦਾ ਜਿਹੜੀਆਂ ਇਹਨਾਂ ਨੂੰ ਸੰਭਾਲ ਰਹੀਆਂ ਨੇ।
ਕਰਦੇ ਹਾਂ ਜੀ ਗੱਲ। ਆ ਮਨੋਹਰ ਲਾਲ ਜੀ ਨੇ ਦੱਸਿਆ ਕਿ ਪੰਜੌਰ ਗਾਰਡਨ ਬਹੁਤ ਹੀ ਖੂਬਸੂਰਤ ਜਗ੍ਹਾ ਹੈ, ਇਹ ਪਾਂਡਵਾਂ ਦਾ ਮਹਿਲ ਹੈ।
ਹੂੰ
ਇੱਥੇ ਦ੍ਰੋਪਦੀ ਨੇ ਦੁਰਯੋਧਨ ਦਾ ਮਜ਼ਾਕ ਉਡਾਇਆ ਸੀ। ਇਹ ਥਾਂ ਹੀ ਮਹਾਭਾਰਤ ਦੇ ਯੁੱਧ ਦਾ ਕਾਰਨ ਬਣੀ ਸੀ। ਇਹ ਉੱਥੇ ਇਤਿਹਾਸ ਲਿਖੇ ਹੋਏ ਨੇ ਕੁਝ ਇਸ ਤਰ੍ਹਾਂ ਦੇ।
ਹੂੰ
ਸ਼ਾਇਦ ਇੱਕ ਮਤਲਬ ਕਿ ਉਸ ਤੋਂ ਬਾਅਦ ਦਾ ਰਾਜਾ ਸੀਗਾ ਜਿਹੜਾ ਸਤਾਰਵੀਂ ਕਿ ਅਠਾਰਵੀਂ ਸਦੀ ਦੇ ਵਿੱਚ, ਉਹ ਉਹਨੇ ਵੀ ਇਹ ਇਹ ਬਣਾਇਆ ਹੋਇਆ ਜਿਹੜਾ ਮਹਿਲ ਦਾ ਜ਼ਿਕਰ ਕਰ ਰਹੇ ਨੇ, ਤੇ ਉੱਥੇ ਸ਼ਾਇਦ ਮਹੱਤਵਪੂਰਨ ਕੋਈ ਮੀਟਿੰਗ ਵੀ ਹੋਈ ਸੀਗੀ।
ਜੀ।
ਕਾਫੀ ਕੁਝ ਹੈ ਜੀ। ਜੀ ਚਲੋ ਥੋੜਾ ਆਪਾਂ ਇੱਧਰ ਨੂੰ ਵੀ।
ਹੂੰ ਜੀ ਜੀ।